PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮੁਕੰਦਪੁਰ ਥਾਣਾ ਵਿਖੇ ਪੁੱਜੇ ਹਾਂ, ਨਵਾਂ ਸ਼ਹਿਰ ਦੇ ਵਿੱਚ ਜਿਹੜਾ ਮੁਕੰਦਪੁਰ ਥਾਣਾ ਪੈ ਜਾਂਦਾ। ਤੇ ਮਾਮਲਾ ਇੱਥੇ ਬਖਲੌਰ ਦਾ ਜਿਹੜਾ ਕੱਲ ਦਾ ਇੱਕ ਜਿਹੜੀ ਡੈੱਡ ਬਾਡੀ ਉੱਥੋਂ ਆਈ ਹੈ ਕੁਵੈਤ ਤੋਂ, ਜਿਨ੍ਹਾਂ ਨੇ ਆਪਣੀ ਨੂੰਹ ਤੇ ਬੜੇ ਭਿਆਨਕ ਦੋਸ਼ ਲਾਏ ਹੈ। ਮਾਮਲਾ ਉਹੀ ਚੱਲ ਰਿਹਾ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਰਾ ਪਿੰਡ ਜਿਹੜਾ ਇਕੱਠਾ ਹੋ ਕੇ, ਸੈਂਕੜੇ ਜਿਹੜੇ ਪਿੰਡ ਵਾਸੀ ਹੈ ਉਹ ਇਸ ਥਾਣੇ ਵਿੱਚ ਆ ਕੇ ਬਹਿ ਗਏ ਆ। ਸੋ ਅੰਦਰ ਬਹੁਤ ਜ਼ਿਆਦਾ ਮਤਲਬ ਅ, ਗਰਮੋ ਗਰਮੀ ਹੋ ਰਹੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਗੱਲਬਾਤ ਵੀ ਕਰਾਵਾਂਗੇ ਕਿ ਇਹ ਮਾਮਲਾ ਅਸਲ ਹੁਣ ਕਿੱਥੇ ਤੱਕ ਪਹੁੰਚ ਚੁੱਕਿਆ ਹੈ। ਸੋ ਅ, ਤੁਹਾਨੂੰ ਨਾਲ ਨਾਲ ਅਸੀਂ ਦੱਸਾਂਗੇ ਕਿ ਕਿੱਦਾਂ ਹੋਈ ਹੈ ਤੇ ਹੁਣ ਕੀ ਚਾਹੁੰਦੇ ਆ ਜਿਹੜੇ ਮ੍ਰਿਤਕ ਦੇ ਅ, ਪਰਿਵਾਰਕ ਮੈਂਬਰ ਆ ਜਾਂ ਪਿੰਡ ਬਖਲੌਰ ਦੇ ਵਾਸੀ ਹੈ। ਸੋ ਆਓ ਦੇਖਦੇ ਹਾਂ ਅਗਲੀ ਰਿਪੋਰਟ। ਜਿਹੜਾ ਘਮਾਸਾਨ ਪੈ ਰਿਹਾ, ਚੀਕ ਚਿਹਾੜਾ ਪੈ ਰਿਹਾ ਮੁਕੰਦਪੁਰ ਥਾਣੇ ਦੇ ਵਿੱਚ। ਸੋ ਪੀੜਤ ਪਰਿਵਾਰ ਬਹੁਤ ਹੀ ਇਸ ਵੇਲੇ ਦੁਖਦਾਈ ਮਾਹੌਲ ਦੇ ਵਿੱਚ ਹੈ। ਬਹੁਤ ਹੀ ਦੱਸਿਆ ਜਾ ਰਿਹਾ ਕਿ ਨੌਜਵਾਨ ਜਿਹੜਾ ਹੈਗਾ ਬਹੁਤ ਹੀ ਜਿਹੜਾ ਭਲਾ ਮਾਨਸ ਨੌਜਵਾਨ ਸੀਗਾ, ਜਿਹਦੀ ਉਹ ਮੌਤ ਹੋਈ ਹੈ, ਜਿਹਨੇ ਕੁਝ ਖਾ ਕੇ ਆਪਣਾ ਜੀਵਨ ਲੀਲਾ ਸਮਾਪਤ ਕਰ ਲਈ ਹੈ। ਅੰਦਰ ਕੋਈ ਗੱਲਬਾਤ ਚੱਲਦੀ ਹੈ, ਉੱਚ ਅਫਸਰਾਂ ਨਾਲ ਆ ਗੱਲਬਾਤ ਚੱਲਦੀ ਪਈ ਹੈ, ਪਰੰਤੂ ਫਿਰ ਵੀ ਜਿਹੜਾ ਅ, ਰੋਸ ਗਿਲਾ ਜਿਹੜਾ ਹੈਗਾ ਪਿੰਡ ਵਾਸੀਆਂ ਦਾ ਬਹੁਤ ਸੱਤਵੇਂ ਅਸਮਾਨ ਤੇ ਹੈ। ਕਿਉਂਕਿ ਨੌਜਵਾਨ ਛੋਟੇ ਛੋਟੇ ਦੋ ਬੱਚੇ ਨੇ। ਬੜਾ ਸ਼ਰੀਫ ਨੌਜਵਾਨ ਦੱਸਿਆ ਜਾ ਰਿਹਾ ਸੀ। ਇਹ ਦੇਖੋ ਕਿਸ ਤਰ੍ਹਾਂ ਥਾਣੇ ਦੇ ਅੰਦਰ ਬਾਹਰ ਸਾਰਾ ਹੀ ਭਰ ਗਿਆ ਹੈਗਾ। ਪੁਲਿਸ ਮੁਲਾਜ਼ਮਾਂ ਨਾਲ ਔਰਤਾਂ ਵੱਲੋਂ ਬਹਿਸ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਚੀਕ ਚਿਹਾੜਾ ਪੈ ਰਿਹਾ। ਬਹੁਤ ਗੁੱਸੇ 'ਚ ਹੈ ਫ- ਬਖਲੌਰ ਨਿਵਾਸੀ।
ਕੁੜੀਏ, ਤੇਰੇ ਕਰਕੇ ਮੇਰਾ ਜੇਠ ਮਰ ਗਿਆ। ਇਹ ਕੁੜੀਏ, ਤੈਨੂੰ ਹੱਲੇ ਵੀ ਸਬਰ ਨਹੀਂ ਆਇਆ। ਇਹ ਹੋਰ ਤੂੰ ਕੀ ਸਾਡੇ ਬੰਦੇ ਮਰਵਾਉਣੇ ਹਨ? ਸਾਡੇ ਮੁੰਡੇ
ਦੇਖੋ ਕਿੱਦਾਂ ਦਰਦ ਜਿਹੜਾ ਝਲਕ ਰਿਹਾ ਹੈ ਬਖਲੌਰ ਨਿਵਾਸੀਆਂ ਦੇ ਮੂੰਹ ਤੇ, ਕਿਸ ਤਰ੍ਹਾਂ ਪ੍ਰਲਾਪ ਕਰਦਿਆਂ ਅੰਦਰ ਕੋਈ ਫੈਸਲਾ ਚੱਲ ਰਿਹਾ ਹੈ, ਸੋ ਸਬਰ ਨਹੀਂ ਆ ਰਿਹਾ ਇਹਨਾਂ ਨੂੰ, ਜਿਨ੍ਹਾਂ ਦੇ ਨੌਜਵਾਨ ਪੁੱਤ ਜਿਨ੍ਹਾਂ ਦਾ ਚਲੇ ਗਿਆ। ਸੋ ਦਰਦ ਜਾਇਜ਼ ਹੈ। ਬੀਬੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਸ਼ਾ ਆ।
ਕਿਹੜਾ ਪਿੰਡ ਹੈ?
ਬਖਲੌਰ ਸਾਡਾ ਪਿੰਡ ਆ ਜੀ।
ਤੁਸੀਂ ਅੱਜ ਪਾ- ਪੁਲਿਸ ਥਾਣਾ ਮੁਕੰਦਪੁਰ ਵਿਖੇ ਖੜੇ ਹੋ, ਕੀ ਮਾਮਲਾ ਹੈ?
ਅਸੀਂ ਇੱਥੇ ਤਾਂ ਕਰਕੇ ਆਏ ਜੀ, ਜਿਹੜੀ ਮੇਰੀ ਜਠਾਣੀ ਉਹ ਹੈਗੀ ਸਿਰੇ ਦੀ ਲੁੱਚੀ। ਸਾਰੇ ਟੱਬਰ ਨੂੰ ਪਤਾ, ਜਿੰਨਾ ਵੀ ਸਾਡਾ ਲਾਣਾ, ਸਾਰੇ ਸਾਡੇ ਪਿੰਡ ਨੂੰ ਪਤਾ, ਜਿਹੜੀ ਮੇਰੀ ਜਠਾਣੀ ਉਹ ਸਿਰੇ ਦੀ ਲੁੱਚੀ ਆ। ਉਹਦੇ ਕਰਕੇ ਮੇਰਾ ਜੇਠ ਮੁੱਕ ਗਿਆ। ਉਹ ਜਿਹੜੇ ਅਫਸਰ ਖੜੇ ਉੱਥੇ, ਉਹਨੀ ਏਸੀ ਥੱਲੇ ਬਿਠਾਈ। ਅਸੀਂ ਕਹਿੰਦੇ ਵੀ ਸਾਨੂੰ ਇਨਸਾਫ ਦੇਵੋ, ਸਾਨੂੰ ਇਨਸਾਫ ਨਹੀਂ ਕਰਦੇ, ਸਾਨੂੰ ਸਾਡਾ ਨਿਬੇੜਾ ਕਰਕੇ ਭੇਜੀ ਜਾਂਦੇ। ਮੇਰੀ ਮੰਮੀ, ਮੇਰੀ ਸੱਸ ਇੱਥੇ ਅੰਦਰ ਬੈਠੀ ਆ। ਉਹਨੇ ਪਤਾ ਨਹੀਂ ਕੀ ਕਿਹਾ ਕੀ ਨਹੀਂ ਕਿਹਾ, ਉਹਨੇ ਚੁੱਪ ਕਰਕੇ ਉੱਤੋਂ ਸਾਈਨ ਕਰਾ ਲਏ। ਸਾਡੇ ਕੋਲ ਬਿਆਨ ਲਓ, ਫੋਨ ਵਿੱਚ ਰਿਕਾਰਡਿੰਗ ਆਏ ਤੋਂ ਲੈ ਕੇ ਜੈਡ ਤੱਕ ਪਈ। ਮੇਰੇ ਜੇਠ ਨੇ ਰਿਕਾਰਡਿੰਗ ਭੇਜੀ, ਕਹਿੰਦੀ ਆਖੇ ਮੈਂ ਤੇਰੇ ਸਿਰ ਚੜ ਕੇ, ਕਹਿੰਦਾ ਮੈਂ ਦਵਾਈ ਖਾਣ ਲੱਗਾ। ਹਾਂਜੀ,
ਮੌਤ ਕਿੱਦਾਂ ਹੋਈ?
ਮੇਰੇ ਜੇਠ ਨੇ ਮੇਰੀ ਦਰਾਣੀ ਦੇ ਨਾਲ ਲੜ ਕੇ ਉਹਦੇ ਸਿਰ ਚੜ ਕੇ ਦਵਾ ਖਾ ਲਈ, ਜਠਾਣੀ ਦੇ ਮੇਰੀ ਦੇ।
ਬੰਦੇ ਕਿੱਥੇ ਖਾਧੀ ਹੈ?
ਉਹ ਬਾਹਰ ਉੱਥੇ ਕੁਵੈਤ ਵਿੱਚ ਸੀ, ਕੰਮ ਕਰਦਾ ਸੀ। ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਬਾਅਦ ਚ ਲੱਗਾ।
ਹੁਣ ਤੁਸੀਂ ਮੰਗ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ, ਸਾਡੇ ਮੁੰਡੇ ਨੂੰ ਇਨਸਾਫ ਚਾਹੀਦਾ। ਜਿੱਥੇ ਸਾ- ਉਹਦੇ ਕਰਕੇ ਸਾਡਾ ਜੇਠ ਮਰ ਗਿਆ।
ਜਿਹੜਾ ਇਸ ਦਿਨ ਇਹਨੇ ਇਹ ਕੰਮ ਗੰਦੇ ਕੀਤੇ ਆ ਘਰ ਦੇ ਵਿੱਚ, ਇਸ ਕਰਕੇ ਸਾਨੂੰ ਉਸ ਗ- ਬੰਦਾ ਵੀ ਚਾਹੀਦਾ ਜਿੰਨਾ
ਉਹਦਾ ਨਾਂ
ਸਾਨੂੰ ਨਾਂ ਦੱਸੇ ਉਹ ਬੰਦੇ ਦਾ।
ਖਾਂਦੀ ਆ ਇਹ।
ਸਾਡਾ ਇਨਸਾਫ।
ਉਹ ਬੰਦੇ ਦਾ ਨਾਂ ਦੱਸੇ, ਦੱਸੇ ਉਹਦੇ ਕੰਮਾਂ ਗੱਲਾਂ ਤੇ ਸਾਰਾ ਸਾਨੂੰ ਇੱਕ ਉਹ ਬੰਦੇ ਦਾ ਨਾਂ ਚਾਹੀਦਾ, ਇੱਕ ਸਾਡੇ ਮੁੰਡੇ ਦਾ।
ਇਨਸਾਫ ਆ ਸਾਡਾ।
ਉਹ ਥਾਣਾ ਮੁਕੰਦਪੁਰ ਦੇ ਅੰਦਰ ਜਿਹੜਾ ਫੈਸਲਾ ਚੱਲ ਰਿਹਾ, ਬਾਹਰ ਜਿਹੜੇ ਆ ਲੋਕਾਂ ਦਾ, ਜਿਹੜੇ ਬਖਲੌਰ ਨਿਵਾਸੀਆਂ ਦਾ ਗੁੱਸਾ ਜਿਹੜਾ ਸੱਤਵੇਂ ਅਸਮਾਨ ਤੇ ਹੈ, ਅਹ ਕਿਉਂਕਿ ਨੌਜਵਾਨ ਦੀ ਮੌਤ ਹੈ। ਸੋ ਜਿਹੜਾ ਨੌਜਵਾਨ ਹੈ ਬੜਾ ਭਲਾ ਮਾਨਸ ਵੀ ਦੱਸਿਆ ਜਾ ਰਿਹਾ ਹੈ ਪਿੰਡ ਵਾਸੀਆਂ ਵੱਲੋਂ, ਨਹੀਂ ਤਾਂ ਇਹਨਾਂ ਇਕੱਠ ਕਿਸੇ ਨੌਜਵਾਨ ਦੇ ਕਰਕੇ ਹੁੰਦਾ ਨਹੀਂ ਹੈ ਜੇ ਕੋਈ ਨਿਕੰਮਾ ਹੋਵੇ। ਤੇ ਇਹਦਾ ਸਾਰਾ ਪਿੰਡ ਜਿਹੜਾ ਹੈ ਇਸ ਵੇਲੇ ਟੁੱਟ ਕੇ ਆ ਆਇਆ ਪਿਆ ਇੱਥੇ ਮੁਕੰਦਪੁਰ ਥਾਣੇ ਦੇ ਅੱਗੇ ਵੀ। ਤੇ ਉਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਕਿ ਥਾਣੇ ਦੇ ਅੰਦਰ ਵੀ, ਬਾਉਂਡਰੀ ਦੇ ਅੰਦਰ ਵੀ ਰਸ਼ ਹੈ, ਤੇ ਉਸ ਤੋਂ ਬਾਅਦ ਜਿਹੜਾ ਦਫ਼ਤਰ ਦੇ ਵਿੱਚ ਫੈਸਲਾ ਕਰਨ ਲੱਗੇ ਹੋਏ ਆ ਪਿੰਡ ਪਤ- ਪਿੰਡ ਦੇ ਜਿਹੜੇ ਪਤਵੰਤੇ ਹੈਗੇ ਆ, ਉਹ ਵੱਖਰੇ ਹੈਗੇ ਆ। ਸੋ ਸਾਰਾ ਪਿੰਡ ਜਿਹੜਾ ਹੈ ਉਹ ਇਨਸਾਫ ਦੀ ਮੰਗ ਕਰ ਰਿਹਾ ਹੈ, ਪਰਚਾ ਦਰਜ ਕਰਨ ਦੀ ਮੰਗ ਕਰ ਰਿਹਾ ਹੈ। ਅੱਗੇ ਕੀ ਕਰਦੇ ਆ ਅਫਸਰ ਸਾਹਿਬਾਨ, ਇਹ ਪਤਵੰਤਿਆਂ ਜਾਂ ਜਿਹੜੇ ਅਫਸਰਾਂ ਦੇ ਸਿਰ ਤੇ ਨਿਰਭਰ ਹੈ। ਸੋ ਤਸਵੀਰਾਂ ਸਿੱਧੀਆਂ ਲਾਈਵ ਜਿਹੜੀਆਂ ਮੁਕੰਦਪੁਰ ਥਾਣੇ ਤੋਂ ਤੁਹਾਨੂੰ ਦਿਖਾ ਰਹੇ ਹਾਂ।
ਥਾਣੇ ਦਾ ਗੇਟ ਬੰਦ ਕਰ ਲਿਆ ਗਿਆ ਹੈ ਤਾਂ ਕਿ ਕੋਈ ਹੋਰ ਜ਼ਿਆਦਾ ਗੱਲ ਨਾ ਵੱਧ ਜਾਏ, ਕਿਉਂਕਿ ਬੀਬੀਆਂ ਜਿਹੜੀਆਂ ਅੰਦਰ ਵੱਲ ਜਾ ਰਹੀਆਂ, ਥਾਣੇ ਦੇ ਅੰਦਰ ਵੜਨ ਦੀ ਕੋਸ਼ਿਸ਼ ਹੈ। ਉਹ ਮੁਲਾਜ਼ਮ ਵਿਰਲਾਪ ਕਰਦੀਆਂ ਹੋਈਆਂ ਬੀਬੀਆਂ ਨਾਲੋਂ ਨਾਲ ਵਿਰਲਾਪ ਕਰ ਰਹੀਆਂ। ਸੋ ਡੀਐਸਪੀ ਸਾਹਿਬ ਵੀ ਬਾਹਰ ਆ ਗਏ ਆ, ਉਹਨਾਂ ਤੋਂ ਵੀ ਪੁੱਛਦੇ ਆ ਕਿ ਕੀ ਫੈਸਲਾ ਹੋਇਆ ਹੈ। ਦੇਖੋ, ਅੰਦਰ ਬਾਹਰ ਸਾਰਾ ਹੀ ਥਾਣਾ ਭਰਿਆ ਹੋਇਆ ਹੈ। ਮੈਂ ਫੇਰ ਦੁਬਾਰਾ ਅ, ਤੁਹਾਨੂੰ ਦੱਸ ਦੇਵਾਂ ਕਿ ਇੱਕ ਨੌਜਵਾਨ ਜਿਹੜਾ ਬਖਲੌਰ ਨਿਵਾਸੀ ਸੀਗਾ, ਉਹ ਕੁਵੈਤ ਵਿੱਚ ਸੀ, ਜਿਸ ਦੀ ਔਰਤ ਤੇ ਉਸ ਨੂੰ ਮੌਤ ਲਈ ਉਕਸਾਉਣ ਦੇ ਜਿਹੜੇ ਇਲਜ਼ਾਮ ਲੱਗੇ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਸ ਨੂੰ ਆਪਣਾ ਜੀਵਨ ਲੀਲਾ ਜਿਹੜੀ ਉਹਨੇ ਆਪਣੇ ਆਪ ਸਮਾਪਤ ਕੀਤੀ ਹੈ, ਇਸ ਔਰਤ ਵੱਲੋਂ, ਉਹਦੀ ਪਤਨੀ ਵੱਲੋਂ ਉਕਸਾਇਆ ਗਿਆ ਹੈ, ਜਿਨ੍ਹਾਂ ਦੀਆਂ ਰਿਕਾਰਡਿੰਗਾਂ ਵੀ ਦੱਸਦੇ ਆ ਉਹਨਾਂ ਦੇ ਕੋਲ ਹੈ। ਸੋ ਪਰਚਾ ਦਰਜ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ ਉਸ ਦੀ ਪਤਨੀ ਤੇ, ਮ੍ਰਿਤਕ ਦੀ ਪਤਨੀ ਤੇ। ਅੱਗੇ ਦੇਖਦੇ ਹਾਂ ਕੀ ਫੈਸਲਾ ਹੋਇਆ ਹੈ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੇਕਰ ਤੁਸੀਂ YouTube ਤੇ ਹੋ। ਅਗਰ Facebook ਤੇ ਹੋ ਤੇ ਇਸ ਚੈਨਲ ਨੂੰ ਫੋਲੋ ਜ਼ਰੂਰ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਤਾਂ ਜੋ ਅਸੀਂ ਤੁਹਾਨੂੰ ਜਿਹੜੀਆਂ ਇਹ ਨਵੀਆਂ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ, ਕਿਉਂਕਿ ਅਸੀਂ ਬੜੀ ਮਿਹਨਤ ਨਾਲ ਤੁਹਾਡੇ ਲਈ ਪੂਰੇ ਪੰਜਾਬ ਦੇ ਵਿੱਚੋਂ ਜਿਹੜੀਆਂ ਖਬਰਾਂ ਲੈ ਕੇ ਆਉਂਦੇ ਹਾਂ, ਤਾਂ ਕਿ ਤੁਹਾਨੂੰ ਅ, ਸਾਰੀ ਸਥਿਤੀ, ਸਾਰੇ ਹਾਲਾਤਾਂ ਬਾਰੇ ਅ, ਜਾਣਕਾਰੀ ਮਿਲ ਸਕੇ। PB Today ਚੈਨਲ ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਦਵਾ ਖਾ ਲਈ ਆਈ, ਉਹਨੇ ਇਹਨੂੰ ਮੈਸੇਜ ਕੀਤਾ, ਮੈਂ ਲੱਗਾ ਮਾਰਨ ਦਵਾ ਖਾ ਕੇ ਤੇ ਸਾਰੀ ਮੇਰੀ ਮਾਰਨ ਦੀ ਇਹ ਜ਼ਿੰਮੇਵਾਰ ਵਾ ਮੇਰੇ ਘਰ ਵਾਲੇ।
ਹੁਣ ਜਦੋਂ ਫੈਸਲਾ ਹੋਇਆ ਥਾਣੇ ਮੁਕੰਦਪੁਰ ਦੇ ਵਿੱਚ, ਤੁਸੀਂ ਹਾਜ਼ਰ ਸੀਗੇ ਵਿੱਚ?
ਦੇਖੋ ਜੀ, ਜਦ ਇਹ ਫੈਸਲਾ ਇਹਨੇ ਕੀਤਾ ਵਾ, ਸਾਰੇ ਕਹਿੰਦੇ ਸਾਰੇ ਬਾਹਰ ਜਾਓ। ਸਾਰੇ ਸਾਡੇ ਪਿੰਡ ਦੇ ਸਰਪੰਚ, ਪੈਂਚ ਤੇ ਇੱਕ ਹੋਰ ਦੇ ਬਾਅਦ ਤਿੰਨ ਜਾਣੇ ਉੱਧਰਲੇ, ਤਿੰਨ ਜਾਣੇ ਮੁਜਾਰੀ ਵਾਲੇ, ਇਹ ਛੇ ਜਾਣੇ ਸੀ, ਵਿੱਚ ਡਿਪਟੀ ਸਾਹਿਬ ਸੀ। ਇਹ ਸਾਰੇ ਨੇ ਗੱਲਬਾਤ ਸਾਰੀ ਕਰ ਲਈ ਆ। ਬਾਅਦ ਚ ਇਹਨੇ ਲਿਖ ਲਈ ਕਰ ਲਿਖਤ ਕਰ ਲਈ ਹੈ ਸਾਰੀ। ਬਾਅਦ ਚ ਇਹਨੇ ਸੁਣਾਇਆ ਜੀ ਆਹ ਫੈਸਲਾ ਹੋਇਆ ਜੀ। ਮੈਂ ਇਹਨੂੰ ਕਿਹਾ ਵੀ ਸਾਈਨ ਮੈਂ ਕਰਨ ਨੂੰ ਮੰਨਦਾ ਨਹੀਂ ਸੀ। ਮੈਂ ਬਾਹਰ ਆ ਗਿਆ, ਦੋ ਤਿੰਨ ਵਾਰ ਬਾਹਰ ਆਇਆ ਜੀ। ਇਹ ਵੀ ਕੋਲ ਖੜੇ ਨੂੰ ਪੁੱਛ ਲਓ, ਮੈਂ ਤਿੰਨ ਵਾਰ ਬਾਹਰ ਆ ਗਿਆ। ਮੈਂ ਕਿਹਾ ਮੇਰੀ ਮਾਂ ਆਉਂਦੀ ਹੈ, ਮਾਂ ਕੋਲ ਜੋ ਕਰਨਾ ਵਾ। ਠੀਕ ਹੈ ਜੀ। ਮਾਂ ਨੂੰ ਤਾਂ ਹੋਸ਼ ਹੋਸ਼ ਹੈ ਨਹੀਂ ਕੁਛ ਵੀ। ਮਾਂ ਨੂੰ ਜਿੱਦਾਂ ਕਹੀਦਾ ਉਦਾਂ ਫਿਰ ਹਾਂ ਹਾਂ।
ਨਹੀਂ, ਤੁਸੀਂ ਦਸਤਖਤ ਕੀਤੇ?
ਹਾਂਜੀ।
ਕਿੰਨੇ ਪੜ੍ਹੇ ਹੋ?
ਮੈਂ ਜੀ ਅੱਠ ਪੜ੍ਹਿਆ।
ਪੜ੍ਹ ਕੇ ਸੁਣਾ ਕੇ ਤੁਹਾਨੂੰ ਦਸਤਖਤ ਕੀਤੇ ਇਹਨਾਂ ਨੇ?
ਹਾਂਜੀ ਹਾਂਜੀ।
ਡਾਕਟਰ ਸਾਹਿਬ, ਇਹ ਕੀ- ਕੀ ਮਸਲਾ ਕੀ ਹੈ, ਤੁਸੀਂ ਕੀ ਹੱਲ ਕੀਤਾ?
ਮਸਲਾ ਇਹ ਹੈ ਜੀ ਕਿ ਹੁਣ ਇਮੋਸ਼ਨਲ ਹੋਏ ਆ ਕਿ ਅੱਜ ਤੋਂ ਤਕਰੀਬਨ ਕਿੰਨੇ, ਕਿਹੜੀ ਤਰੀਕ ਦਾ ਤੇਰਾ ਭਰਾ ਗਿਆ?
ਸਤਾਈ ਤਰੀਕ ਦਾ ਜੀ।
ਪਿਛਲੇ ਮਹੀਨੇ ਦੀ ਸਤਾਈ ਤਰੀਕ ਤੇ ਇਹਨਾਂ ਦੇ ਭਾਈ ਸਾਹਿਬ ਉੱਥੇ ਪੂਰੇ ਹੋ ਗਏ ਬਾਹਰਲੇ ਦੇਸ਼ ਕੁਵੈਤ ਵਿੱਚ, ਤੇ ਇਹ ਉਹਨਾਂ ਦੀ ਬੋਡੀ ਲੈ ਕੇ ਉੱਥੋਂ ਆਏ ਆ। ਉਹਦੀ ਪੋਸਟਮਾਰਟਮ ਰਿਪੋਰਟ ਵੀ ਚੈੱਕ ਕਰ ਲਈ ਹੈ। ਇੱਥੇ ਇਹਨਾਂ ਦਾ ਰੋਸ ਸੀਗਾ ਉਹਦੇ ਪ੍ਰਤੀ ਪੁਲਿਸ ਦੀ ਕੋਈ ਵੀ ਕਾਰਵਾਈ ਕਰਨੀ ਨਹੀਂ ਸੀ ਬਣਦੀ ਇਸ ਧਰਤੀ ਤੇ। ਇਹਨਾਂ ਨੂੰ ਦੱਸਤਾ ਗਿਆ, ਕੱਲ੍ਹ ਵੀ ਮੇਰੇ ਕੋਲ ਆਏ ਸੀਗੇ ਪੰਚਾਇਤਾਂ ਸਰਪੰਚ ਸਾਰੇ ਜਾਣੇ, ਕਿਉਂਕਿ ਉਹਦਾ ਵੀ ਘਰ ਵਾਲਾ ਗਿਆ ਸੀਗਾ। ਉਹਦੇ ਦੋ ਬੱਚੇ ਆ, ਇੱਕ ਉਹਦਾ ਬੱਚਾ ਦੋ ਸਾਲ ਦਾ, ਇੱਕ ਬੱਚਾ ਉਹਦਾ ਚਾਰ ਸਾਲ ਦਾ, ਜਿਹੜੀ ਉਹ ਲੇਡੀ ਵਿਧਵਾ ਹੋਈ ਹੈ। ਔਰ ਜਿਹੜਾ ਫੈਸਲਾ ਸੀ ਤਿੰਨ ਚਾਰ ਪਿੰਡਾਂ ਦੀਆਂ ਪੰਚਾਇਤਾਂ ਨੇ ਸਾਰਿਆਂ ਨੇ ਇੱਥੇ ਬੈਠ ਕੇ ਕੀਤਾ, ਇਹਨਾਂ ਨੇ ਆਪ ਹੀ ਸਾਰਿਆਂ ਨੇ, ਕਿ ਉਹਦੇ ਭਾਈ ਸਾਹਿਬ ਨੇ ਸਾਰੇ ਰੋਲ ਦੇ ਵਿੱਚ ਇਹ ਨਾਲ ਹੀ ਰਹੇ ਆ। ਫੈਸਲੇ ਦੇ ਵਿੱਚ ਇਹਨਾਂ ਨੇ ਕਿਹਾ ਕਿ ਉਹਨੂੰ ਕੋਈ ਵੀ ਜਾਇਦਾਦ ਉਹਦਾ ਕੋਈ ਹੱਕ ਨਹੀਂ ਦੇਣਾ, ਨਾ ਹੀ ਉਹ ਸਾਡੇ ਉਹ ਘਰ ਵੜੇ ਤੇ ਨਾ ਹੀ ਉਹਦਾ ਕੋਈ ਸਬੰਧ ਹੈ ਸਾਡੇ ਨਾਲ। ਇੱਕ ਟੈਲੀਫੋਨ 'ਚ ਸਿਮ ਸੀਗਾ, ਉਹ ਵੀ ਸਿਮ ਇਹਨਾਂ ਨੇ ਕਿਹਾ ਵੀ ਉਹ ਤੋੜਤਾ ਜਾਵੇ, ਉਹ ਕੱਢ ਦਿਓ, ਵੀ ਉਹ ਵੀ ਸਿਮ ਅਸੀਂ ਉਹਨਾਂ ਨੂੰ ਨਹੀਂ ਦੇਣਾ। ਤੇ ਉਹਦਾ ਜਿਹੜਾ ਦਾਜ ਦਾ ਸਮਾਨ ਸੀ ਉਹ ਕਹਿੰਦੇ ਵੀ ਮੋਤਬਰਾਂ ਨੇ ਕਿਹਾ ਵੀ ਤੁਸੀਂ ਉਹ ਵਾਪਸ ਕਰ ਦਿਓ, ਉਹ ਕਹਿੰਦੇ ਬਾਅਦ 'ਚ ਅਸੀਂ ਵਾਪਸ ਕਰ ਦਿਆਂਗੇ। ਇਹ ਸਾਰੀ ਗੱਲਬਾਤ ਹੋਈ ਹੈ ਔਰ ਬਿਲਕੁਲ ਸਾਰੀਆਂ ਤਰ੍ਹਾਂ ਦੀ ਤਸੱਲੀ ਦੇ ਨਾਲ, ਸੈਟਿਸਫੈਕਸ਼ਨ ਦੇ ਨਾਲ ਇਹ ਫੈਸਲਾ ਹੋ ਕੇ ਤੇ ਖਤਮ ਹੋ ਗਿਆ। ਉਸ ਤੋਂ ਬਾਅਦ ਇਹ ਜਿੱਦਾਂ ਬੀਬੀਆਂ 'ਚ ਹੁੰਦਾ ਹੀ ਹੈ ਪਿੰਡ ਦੇ ਵਿੱਚ, ਉਹ ਥੋੜ੍ਹਾ ਰੋਸ ਸੀਗਾ, ਹੋਰ ਕੋਈ ਗੱਲ ਨਹੀਂ।
ਇੱਕ ਸਰ, ਇਹ ਜਿਹੜਾ ਪ- ਪਿੰਡ ਵਾਸੀ ਕਹਿੰਦੇ ਸੀਗੇ ਕਿ ਅ, ਪਰਚਾ ਮਾਮਲਾ ਦਰਜ ਹੋ ਅਸੀਂ ਕਰਵਾਉਣਾ ਹੈ ਜੀ, ਕੋਈ ਇਦਾਂ ਦੀ ਸ- ਸਥਿਤੀ ਸੀ ਕਿ ਮਾਮਲਾ ਦਰਜ ਹੋ ਸਕਦਾ ਸੀ?
ਨਹੀਂ, ਇਹ ਬਿਲਕੁਲ ਕਾਨੂੰਨੀ ਪੱਖ ਤੋਂ ਇਹਨੂੰ ਚੰਗੀ ਤਰ੍ਹਾਂ ਵਿਚਾਰ ਲਿਆ ਗਿਆ, ਇਹਨਾਂ ਨੂੰ ਵੀ ਦੱਸਤਾ ਗਿਆ, ਇਹਨਾਂ ਦੇ ਸਾਰੇ ਲੀਡਰ ਸਾਹਿਬਾਨ ਨੂੰ, ਮੋਹਤਬਾਰਾਂ ਨੂੰ। ਸਾਡੀ ਪੂਰੀ ਪੂਰੀ ਹਮਦਰਦੀ ਇਸ ਪਰਿਵਾਰ ਨਾਲ ਆ।
ਗੁੱਡ।
ਚਾਹੇ ਜੋ ਮਰਜ਼ੀ ਸ਼ਬਦ ਉਚਾਰਨ ਕਰਦੇ ਆ, ਤਰੀਕਾ ਬੜਾ ਗਲਤ ਆ ਤੇ ਕੋਈ ਵੀ ਕਿਸੇ ਕਿਸਮ ਦੀ ਪੁਲਿਸ ਕਾਰਵਾਈ ਨਹੀਂ ਬਣਦੀ। ਤੁਸੀਂ ਵੀ ਸਾਰੇ ਜਾਣਦੇ ਆ, ਜੇ ਕੋਈ ਬੰਦਾ ਵਿਦੇਸ਼ ਦੀ ਧਰਤੀ ਤੇ ਆਪ ਪੂਰਾ ਹੋ ਜਾਂਦਾ ਤੇ ਹਿੰਦੁਸਤਾਨ ਦੀ ਧਰਤੀ ਤੇ ਕੋਈ ਐਸੀ ਕਾਰਵਾਈ ਨਹੀਂ ਬਣਦੀ।